ਕਿੱਦਾਂ ਚਾਚਾ, ਕੀ ਹਾਲ ਚਾਲ ਆ?
ਠੀਕ ਆ ਬਾਈ।
ਪਾਈ ਜਾਨਾ ਦਵਾ ਬਈ?
ਉਹ ਦਵਾ ਦਵੂ ਕਾਹਦੀ ਪਾਉਣੀ ਯਾਰ।
ਹਾਂ, ਕੀ ਗੱਲ ਹੋਈ?
ਅੱਧੀ ਕੁ ਪਾਈ ਆ, ਅੱਧੀ ਕੁ ਪਾਉਣ ਵਾਲੀ ਆ।
ਹਾਂ।
ਝੋਨਾ ਟਾਈਮ ਤੇ ਆਇਆ ਤਾਂ ਉਹ ਮੈਨੂੰ ਉਹ ਕਾਲਾ ਸੀ।
ਹਾਂ।
ਉਹ ਕਹਿੰਦਾ ਵੀ ਦਵਾ ਤਾਂ ਚਾਚਾ ਪਾਈ ਜਾਨਾ, ਇਹਦੀ ਸਮੈਲ ਸਮੂਲ ਤਾਂ ਆਉਂਦੀ ਨਹੀਂ।
ਅੱਛਾ, ਸਮੈਲ ਸਮੂਲ ਆਉਂਦੀ ਨਹੀਂ?
ਆਹੋ, ਤੇ ਮੈਂ ਫੇਰ ਪਤਾ ਨਹੀਂ ਹੁਣ, ਮੈਂ ਉਦੋਂ ਦਾ ਅੱਕਾ ਦਾ ਕਹਿੰਦਾ ਪਿਆ ਵੀ ਪਾਵਾਂ ਕਿ ਨਾ ਪਾਵਾਂ।
ਮੈਂ ਕਹਿੰਦਾ ਡੁਪਲੀਕੇਟ ਹੀ ਤਾਂ ਨਹੀਂ? ਤੂੰ ਕੱਲ੍ਹ ਉਹ ਖਬਰ ਤੂੰ ਮੈਨੂੰ ਦੱਸਦਾ ਨਾ ਪਾਕਿਸਤਾਨ ਵਾਲੀ, ਵਕਾਰ ਭਿੰਡਰ ਵਾਲੀ।
ਉਹ ਭਿੰਡਰ ਵਾਲੀ ਆ ਮੈਂ।
ਉਹਦੇ ਵੀ ਦਵਾ ਫਿਰ ਡੁਪਲੀਕੇਟ ਹੀ ਨਿਕਲੀ।
ਉਹਦੇ ਵੀ ਡੁਪਲੀਕੇਟ ਆ ਯਾਰ। ਡੁਪਲੀਕੇਟ ਵਾਲਾ ਜੇ ਮਸਲਾ ਲਾਈਏ, ਉਹ ਜਿਹੜਾ ਨੂੰ ਕੋਈ ਘਰ ਦਾ ਨਹੀਂ ਝੱਲਦਾ ਜਾਂ ਕੋਈ ਪੁੱਛਦਾ ਨਹੀਂ, ਉਹ ਜ਼ਿਮੀਂਦਾਰਾਂ ਤੇ ਆ ਉਹ ਦੁਕਾਨ ਖੋਲ੍ਹ ਕੇ ਬਹਿ ਜਾਂਦਾ।
ਮੈਂ ਕਹਿੰਦਾ ਦੁਕਾਨ ਖੋਲ੍ਹ ਕੇ ਬਹਿ ਜਾਂਦੇ ਆ।
ਪਹਿਲੀ ਗੱਲ ਤਾਂ ਉਹ ਜਿਹੜਾ ਬੰਦਾ ਆਇਆ ਸੀ ਸੈਂਪਲ ਭਰਨ,
ਉਹਦੇ ਘਰੇ ਆਇਆ ਭਿੰਡਰ ਦੇ, ਸੈਂਪਲ ਭਰਨ ਆਇਆ, ਡੀਸੀ ਆਇਆ ਸੀ।
ਆਇਆ ਸੀ ਉਹ ਸੈਂਪਲ ਭਰਨ, ਉਹ ਦੁਕਾਨ ਦਾ ਸੈਂਪਲ ਕਿਉਂ ਲੈਣਾ? ਜਿਹੜੀ ਹੁਣ ਚੀਜ਼ ਲਿਆਂਦੀ ਉਹਦਾ ਸੈਂਪਲ ਲੈਂਦੇ।
ਅੱਛਾ, ਉਹ ਕੀ ਕਹਿੰਦੇ ਵੀ ਉੱਥੋਂ ਦੁਕਾਨੋਂ ਸੈਂਪਲ ਭਰਨਾ, ਘਰੋਂ ਨਹੀਂ?
ਆਹੋ, ਤੇ ਜੇ ਉਹਦਾ ਮਤਲਬ ਮੈਂ ਤਾਂ ਇਹ ਵੀ ਉਹਦੀਆਂ ਖਬਰਾਂ 'ਚ ਸੁਣਿਆ ਵੀ ਉਹਦੇ ਪਾਸ ਟੈਂਡਰ ਹੀ ਹੈ ਨਹੀਂ ਇਹ ਦਵਾ ਦਾ।
ਅੱਛਾ, ਉਹ ਦਵਾ ਇਹ ਵੇਚ ਹੀ ਨਹੀਂ ਸਕਦਾ।
ਨਹੀਂ, ਉਹ ਤਾਂ ਪਹਿਲੀ ਗੱਲ ਤਾਂ ਉਹ ਪਹਿਲਾਂ ਤਾਂ ਉਹ ਤੇ ਕੇਸ ਇਹ ਹੀ ਬਣਦਾ ਵੀ ਉਹ ਤਾਂ ਦਵਾ ਹੀ ਹੈ ਨਹੀਂ, ਦਵਾ ਦਾ ਟੈਂਡਰ ਹੀ ਹੈ ਨਹੀਂ ਉਹਦੇ ਪਾਸ।
ਉਹ ਤਾਂ ਆਹੋ, ਇਸ ਦਵਾ ਦਾ ਲਾਇਸੈਂਸ ਹੀ ਇਹਨੂੰ ਵੇਚ ਹੀ ਨਹੀਂ ਸਕਦਾ।
ਦੂਜੇ ਨੰਬਰ 'ਚ ਜਦ ਇਹ ਦਵਾ ਲਿਆਂਦੀ, ਸੈਂਪਲ ਤਾਂ ਇਹਦਾ ਹੋਣਾ ਚਾਹੀਦਾ, ਉਹਦੀ ਦੁਕਾਨ ਦੀ ਦਵਾ ਉਹ ਅਸਲੀ ਵੀ ਹੋ ਸਕਦੀ ਹੈ, ਸਾਨੂੰ ਕੀ ਪਤਾ ਕਿੱਥੋਂ।
ਉਹ ਤਾਂ ਚਾਚਾ ਹੁਣ ਜਦ ਦੁਕਾਨ ਤੇ ਉਹਨੇ ਅਸਲੀ ਰੱਖੀ ਹੋਣੀ, ਗੋਦਾਮ 'ਚ ਕਿਤੇ ਨਕਲੀ ਹੋਣੀ ਆ।
ਉਹਨ ਪੈਸੇ ਚੜ੍ਹਾ ਤੇ ਤਾਂ ਉਹ ਜ਼ਿਮੀਂਦਾਰ ਜਿਹੜਾ ਉੱਠਦਾ ਜ਼ਿਮੀਂਦਾਰ ਤੇ ਆ
ਉਹ ਮੈਂ ਕਹਿੰਦਾ ਸਾਰੇ ਪਾਕਿਸਤਾਨ ਵਾਲੇ ਉਹਦੇ ਨਾਲ ਇਕੱਠੇ ਹੋ ਕੇ ਜ਼ਿਮੀਂਦਾਰਾਂ ਨੂੰ।
ਮੈਂ ਤਾਂ ਇਹ ਕਹਿੰਦਾ ਵੀ ਲਹਿੰਦਾ ਪੰਜਾਬ ਸਾਰਾ ਇਕੱਠਾ ਹੋ ਕੇ ਮੇਰਾ ਕਹਿਣ ਇਹ ਹੀ ਆ ਵੀ ਮੇਰੀ ਵੀਡੀਓ ਉਹਨੂੰ ਉੱਪਰ ਦੀ ਕਰੋ।
ਉਹ ਵਕਾਰ ਭਿੰਡਰ ਦੇ ਨਾਲ ਚੱਲਣ, ਹੈਂ?
ਹਾਂ। ਉਹ ਮੋਹਰੇ ਹੋ ਕੇ, ਉਹ ਨਾ ਬੈਠੇ, ਸਾਰਾ ਪੰਜਾਬ ਇਕੱਠਾ ਹੋ ਕੇ ਤੇ ਧਰਨਾ ਲਾਓ।
ਧਰਨਾ ਲਾ ਕੇ ਰੋਡ ਬੰਦ ਕਰ ਦੇ, ਜਿੱਦਾਂ ਆਪਾਂ ਇੱਧਰ।
ਬੰਦ ਕਰੋ ਵੀ ਇਹਦਾ ਕੀ ਮਤਲਬ, ਜਿਹੜਾ ਉੱਠਦਾ ਜੇ ਉਹ ਚੀਜ਼ ਵੇਚਦੇ ਆ ਤਾਂ ਸਾਨੂੰ ਆਪਦੀ ਮਰਜ਼ੀ ਦਾ ਲਾਉਂਦੇ, ਅਸੀਂ ਪੈਸੇ ਵੀ ਭਰਦੇ ਆ, ਸਾਨੂੰ ਚੀਜ਼ ਮਿੱਟੀ ਫੇਰ ਦਿੰਦੇ ਆ।
ਆਵੇ ਫਸਲ ਫੇਰ ਘਾਟਾ ਕਿੰਨਾ ਘਾਟਾ ਜ਼ਿਮੀਂਦਾਰ ਨੂੰ।
ਘਾਟਾ ਕਿੰਨਾ ਪੈਂਦਾ, ਤਾਂ ਫੇਰ ਉਹ ਮੰਨਦੇ ਨਹੀਂ। ਹੁਣ ਸੈਂਪਲ ਤਾਂ ਆਹ ਜਿਹੜੀ ਚੀਜ਼ ਮਾੜੀ ਆ, ਇਹਦਾ ਭਰਨਾ ਚਾਹੀਦਾ, ਸਾਨੂੰ ਕੀ ਪਤਾ ਉਹਨੇ ਚੰਗੀ ਦਾ ਭਰਨਾ ਕਿ ਮਾੜੀ ਦਾ ਭਰਨਾ।
ਉਹ ਤਾਂ ਫੇਰ ਮੈਂ ਕਹਿੰਦਾ ਪੈਸੇ ਚੜ੍ਹ ਗਏ ਉਹਨੂੰ, ਡੀਸੀ ਡੂਸੀ ਨੂੰ, ਜਿਹੜਾ ਫਸਲ ਮਹਿਕਮੇ ਵਾਲਾ।
ਇਹ ਆ, ਉਹਨ ਪੈਸੇ ਚੜ੍ਹਾ ਤੇ ਉਹਨਾਂ ਦੀ ਸੁਣਾਈ ਹੈ ਨਹੀਂ ਜ਼ਿਮੀਂਦਾਰ ਦੀ, ਉਹ ਆਪੇ ਹੀ ਜ਼ਿਮੀਂਦਾਰ ਮਾਰਿਆ ਗਿਆ।
ਆਪੇ ਜ਼ਿਮੀਂਦਾਰ ਹਰ ਪਾਸਿਓਂ ਮਾਰਿਆ ਗਿਆ।
ਇਹ ਤਾਂ ਚਲੋ ਖੇਤੀ ਇਹਦੀ ਵੱਡੀ ਆ, ਜਿਹੜਾ ਮਾੜਾ ਜ਼ਿਮੀਂਦਾਰ ਆ ਉਹ ਦੱਸੋ ਕੀ ਕਰੂਗਾ?
ਜੇ ਦੋ ਚੌਂ ਖੱਤਿਆਂ ਵਾਲਾ ਕੀ ਕਰੂ?
ਉਹ ਤਾਂ ਮਾਰਿਆ ਗਿਆ।
ਉਹ ਮੈਨੂੰ ਮੁੰਡਾ ਦੱਸਦਾ ਵੀ 35-40 ਲੱਖ ਦੀ ਸਾਲ ਦੀ ਦਵਾ ਆਉਂਦੀ ਆ।
ਮੈਂ ਤਾਂ ਇਹ ਕਹੂੰਗਾ ਬਾਰ-ਬਾਰ ਵੀ ਮੇਰੇ ਵੀਡੀਓ ਉਹਦੇ ਕੋਲ ਪਹੁੰਚਾਓ, ਉਹ ਨਾ ਇਸ ਗੱਲ ਤੋਂ ਵਿਟਰੇ।
ਸਾਰੇ ਇਕੱਠੇ ਹੋਣ ਉਹਨਾਂ, ਹੈਂ? ਪਿੱਛੇ ਨਾ ਹਟੇ, ਹੈ ਨਾ ਹੁਣ।
ਪੰਜਾਬ ਇਕੱਠਾ ਹੋਵੋ।
ਪਿੱਛੇ ਨਾ ਹਟੇ।
ਉੱਥੇ ਜਾ ਕੇ ਧਰਨਾ ਲਾਓ।
ਹਾਂ, ਫੇਰ ਸੁਣਾਈ ਹੋਣੀ ਆ, ਨਹੀਂ ਤਾਂ।
ਲਾਓ, ਫੇਰ ਸੁਣਾਈ ਹੋਣੀ ਆ। ਇਹਦਾ ਮਤਲਬ ਜਿਹੜਾ ਉੱਠਦਾ ਜ਼ਿਮੀਂਦਾਰ ਤੇ ਆ ਜਾਂਦਾ, ਜ਼ਿਮੀਂਦਾਰ ਹੀ ਸਾਰਾ ਕਮਾ ਕੇ ਖਿਲਾਉਂਦਾ।
ਤੇ ਜ਼ਿਮੀਂਦਾਰ ਨੂੰ ਇਹ ਸਾਰੀ ਜਨਤਾ।
ਚਲੋ, ਤੇਰਾ ਕਹਿਣ ਦਾ ਮਤਲਬ ਵਕਾਰ ਭਿੰਡਰ ਤੇ ਮੇਰੀ ਵੀਡੀਓ ਪਹੁੰਚਾ ਦਿਓ, ਹੈਂ?
ਵੀਡੀਓ ਮੇਰੇ ਵੀਰ ਪਹੁੰਚਾਓ।
ਪਿੱਛੇ ਨਾ ਹਟਿਓ, ਹੈਂ?
ਪਿੱਛੇ ਨਹੀਂ ਹਟਣਾ। ਇਹ ਮੁੱਦਾ ਉਹਦੇ ਤੇ ਚੱਲਣਾ। ਅੱਜ ਉਹਦੇ ਨਾਲ ਹੋਈ ਆ, ਫੇਰ ਖਰਿਆ ਕਿੰਨੇ ਕੁ ਵੀਰ ਭਰਾ ਏਦਾਂ ਦੇ ਰਗੜ ਹੋਏ ਆ।
ਘਾਹ ਦਿਖਾਲ ਤਾਂ। ਇਹ ਕਿੱਦਾਂ ਮਹਿਕ ਮੂਕ ਆਉਂਦਾ?
ਉਹ ਕਾਲਾ ਮੈਨੂੰ ਕਹਿੰਦਾ ਵੀ ਇਹ ਚੋਂ ਮਹਿਕ ਮੂਕ
ਨਹੀਂ, ਮਹਿਕ ਮੂਕ ਤਾਂ ਆਉਂਦਾ ਨਹੀਂ, ਉਹੀ ਆ ਗੱਲ।
ਫੇਰ ਤਾਂ
ਇਹ ਮੁੱਦਾ।